ਕਈ ਵਾਰੀ ਆਪਾਂ ਆਪਣੀ ਕਿਸੇ ਫੋਟੋ ਦਾ Sticker ਬਣਾਉਣਾ ਹੁੰਦਾ, ਤਾਂ ਉਹਦੇ ਲਈ ਦੋਸਤੋ ਆਪਾਂ ਪਿਕਸਲ ਆਰਟ ਦੇ ਵਿੱਚ ਜਾਂਦੇ ਹਾਂ ਜਾਂ ਪਿਕਸਲ ਲੈਬ ਦੇ ਵਿੱਚ ਜਾਂਦੇ ਹਾਂ ਜਾਂ ਹੋਰ ਵੀ ਕੋਈ ਐਪ ਵਰਤਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਆਪਣੇ ਫੋਨ ਦੇ ਵਿੱਚ ਸਿਰਫ ਇੱਕ ਕਲਿੱਕ ਤੇ ਕਿਸੇ ਵੀ ਫੋਟੋ ਦਾ Sticker ਕਿੱਦਾਂ ਬਣਾਉਣਾ ਹੈ। ਤਾਂ ਦੋਸਤੋ, ਕਿੱਦਾਂ ਬਣਾਉਣਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਸੇਵ ਕਰਕੇ ਤੁਸੀਂ ਵੀਡੀਓ ਨੂੰ ਫੁੱਲ ਦੇਖਿਓ ਤੇ ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦੀ ਗੈਲਰੀ ਵਿੱਚ ਆ ਜਾਣਾ। ਜਿੱਦਾਂ ਹੁਣ ਮੈਂ ਆਪਣੇ ਫੋਨ ਦੀ ਗੈਲਰੀ ਵਿੱਚ ਹੈਗਾ, ਮੰਨ ਲਓ ਹੁਣ ਆਹ ਫੋਟੋ ਹੈ ਮੇਰੀ, ਹੈ ਨਾ। ਮੈਂ ਇਸ ਫੋਟੋ ਦਾ Sticker ਬਣਾਉਣਾ, ਮਤਲਬ ਇੱਥੇ ਕੀ ਕਰਨਾ, ਮੈਂ ਇੱਦਾਂ ਉਂਗਲੀ ਨਾਲ ਇਹਨੂੰ ਪ੍ਰੈਸ ਕਰਕੇ ਰੱਖਣਾ, ਇਹਦਾ ਦੱਬ ਕੇ ਰੱਖਣਾ। ਮਤਲਬ ਮੈਂ ਦੱਬ ਕੇ ਰੱਖਣਾ, ਤੁਸੀਂ ਦੇਖ ਸਕਦੇ ਹੈ ਨਾ। ਮਤਲਬ ਐਨ ਧਿਆਨ ਨਾਲ ਦੇਖ ਲਓ, ਕਈਆਂ ਨੇ ਕਹਿਣਾ ਫੇਕ ਹੈ ਵੀਡੀਓ, ਇੱਦਾਂ ਗਲਤ ਬਣਾਈ ਹੋਆ। ਤੁਸੀਂ ਦੇਖ ਲਓ ਮੇਰਾ ਭਰਾ, ਸਾਰੇ ਆਪਾਂ ਐਨ ਮਤਲਬ Sticker ਇੱਦਾਂ ਬਣ ਗਿਆ। ਬਣਨ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੋਂ ਸ਼ੇਅਰ ਵੀ ਕਰ ਸਕਦੇ ਹੈ ਨਾ। ਇੱਥੋਂ ਸ਼ੇਅਰ ਕਿਤੇ ਵੀ ਕਰ ਸਕਦੇ, WhatsApp, Instagram 'ਤੇ ਜਿੱਥੇ ਮਰਜ਼ੀ ਕਰ ਸਕਦੇ ਆ। ਉਸ ਤੋਂ ਬਾਅਦ ਕੀ ਹੈ, ਮੈਂ ਮਤਲਬ ਇੱਕ ਸ਼ੇਅਰ ਕਰ ਸਕਦੇ ਆ ਤੇ ਇੱਥੇ ਤੁਸੀਂ ਸੇਵ Sticker ਮਤਲਬ ਸੇਵ ਕਰ ਲੂੰਗੇ ਆਪਣੇ ਕੀਬੋਰਡ ਦੇ ਵਿੱਚ, ਤੁਸੀਂ ਮੈਸੇਜ ਦੇ ਵਿੱਚ, WhatsApp 'ਤੇ ਕਿਤੇ ਵੀ ਯੂਜ਼ ਕਰ ਸਕਦੇ ਆ। ਤੇ ਇੱਥੇ ਤਿੰਨ ਬਿੰਦੀਆਂ ਤੋਂ ਕਲਿੱਕ ਕਰਕੇ ਤੇ ਇਹਨੂੰ ਐਡਿਟ, ਇਹਦੇ ਵਿੱਚ ਕੁਝ ਵੀ ਆਪਾਂ ਐਡਿਟ ਊਡਿਟ ਕਰਨਾ ਤਾਂ ਕਰ ਸਕਦੇ ਬੜੇ ਆਰਾਮ ਦੇ ਨਾਲ, ਹਨਾ ਜੀ। ਦੋਸਤੋ, ਜੇਕਰ ਤੁਹਾਡੇ ਫੋਨ ਦੇ ਵਿੱਚ ਇਹ ਨਹੀਂ ਫੀਚਰ ਹੈਗਾ ਤਾਂ ਤੁਸੀਂ ਮਤਲਬ ਇਹ ਕਈਆਂ ਫੋਨ ਦੇ ਵਿੱਚ ਹੈਗਾ, ਕਈਆਂ 'ਚ ਹੈਗਾ। ਜਿੱਦਾਂ ਹੁਣ ਮੇਰੇ ਕੋਲ Samsung Galaxy S25 ਆ, ਤਾਂ ਮਤਲਬ ਇਹਦੇ ਵਿੱਚ ਹੈਗਾ ਇਹ ਫੀਚਰ। ਤਾਂ ਜੇਕਰ ਨਹੀਂ ਹੈਗਾ ਤਾਂ ਤੁਸੀਂ Sticker ਹੋਰ ਕਿੱਦਾਂ ਬਣਾ ਸਕਦੇ ਹੋ? ਤੁਸੀਂ ਕੀ ਕਰਨਾ ਹੈ, ਪਿਕਸਲ ਆਰਟ ਦੇ ਵਿੱਚ ਜਾਣਾ ਹੈ ਨਾ। ਪਿਕਸਲ ਆਰਟ ਦੇ ਵਿੱਚ ਜਾਣਾ, ਜਾਣ ਤੋਂ ਬਾਅਦ ਪਿਕਸਲ ਆਰਟ ਦੇ ਵਿੱਚ ਤੁਸੀਂ ਐਡਿਟ ਫੋਟੋ ਇੱਥੇ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਇੱਥੇ ਮਤਲਬ ਕੋਈ ਵੀ ਫੋਟੋ ਤੁਸੀਂ ਲੈਣੀ, ਜਿੱਦਾਂ ਹੁਣ ਮੈਂ ਲਵਾਂ ਆਹ ਫੋਟੋ ਲੈ ਲਈ ਮੈਂ। ਆਹ ਫੋਟੋ ਲੈਣ ਤੋਂ ਬਾਅਦ ਇਹਦੇ ਲਈ ਕੀ ਕਰਨਾ, ਤੁਸੀਂ ਥੱਲੇ ਦਿਖਦਾ ਰਿਮੂਵ BG ਲਿਖਿਆ ਹੈ ਨਾ, ਤਾਂ ਤੁਸੀਂ ਇੱਥੇ ਕਲਿੱਕ ਕਰਨਾ। ਜਦੋਂ ਇੱਥੇ ਕਲਿੱਕ ਕਰਨਾ, ਤੁਸੀਂ ਦੇਖੋ ਮਤਲਬ ਕੁਛ ਕੁ ਐਵੇਂ ਸਕਿੰਟਾਂ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਆ, ਮਤਲਬ ਕੁਛ ਕੁ ਸਕਿੰਟਾਂ ਦੇ ਵਿੱਚ ਇੱਦਾਂ ਮਤਲਬ ਫੋਟੋ ਜਿਹੜੀ ਬੈਕਗਰਾਉਂਡ ਹੈ ਸਾਰੀ ਮਤਲਬ ਰਿਮੂਵ ਕਰ ਦਿੱਤੀ ਹੈ। ਤਾਂ ਮਤਲਬ ਫੋਟੋ ਦਾ Sticker ਬਣ ਗਿਆ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਸੇਵ ਕਰਕੇ ਆਪਣੇ ਫੋਨ ਦੇ ਵਿੱਚ ਤੁਸੀਂ ਕੁਛ ਲਿਖਣਾ ਹੈ ਜਾਂ ਬੈਕਗਰਾਉਂਡ 'ਤੇ ਹੈ ਨਾ, ਕੁਝ ਵੀ ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਇਹਨੂੰ ਵੀ। ਤਾਂ ਬਾਕੀ ਤੁਸੀਂ ਵੀ ਟਰਾਈ ਜ਼ਰੂਰ ਕਰੋ। ਬਾਕੀ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।